ਕੰਪਲੀਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾਤਮ ਕਾ ਕੇ ਤੇ ਉਹਨਾਂ ਕੋਲ ਸਨੈਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ 120 ਨੰਬਰ ਮੁਕੱਦਮਾ थाना ਸੁਲਤਾਨਪੁਰ ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਨਿਸ਼ਾਦਰ ਸੇਟ ਅਸੀਂ ਟੀਮਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਔਰ ਸਕੇਲਾ ਨੂੰ ਉਹਦੇ ਨਾਲ ਹੋਰ ਵੀ ਅਸੀਂ ਤੇ ਸਨੇਚਰ ਜ਼ੋਰ ਫੜਿਆ ਜਿਨ੍ਹਾਂ ਤੇ ਅ ਅਰਸ਼ਦੀਪ ਕੇਲਾ ਤੇ ਚਾਰ ਵਕਤ ਮੇ ਦਰਸੇਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ ਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਅ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਤੇ ਜਿਹੜੀ ਮੁੱਢਲੀ ਤਰਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮਿਨਰੀ ਇਹਨਾਂ ਨੂੰ ਪੁੱਛਿਆ ਸੀ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਅ ਦੇ ਮੁਲਾਜ਼ਮ ਕੋਲੋਂ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕਦਮਾ 101 ਨੰਬਰ ਦਰਜ ਹੈਗਾ ਸੁਲਤਾਨਵਿੰਡ ਖਾਨੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕਦਮਾ ਸਾਡਾ ਟਰੇਸ ਹੋ ਗਿਆ ਪਰ ਉਦੋਂ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਆ ਦੋ ਦਾਤਰ ਇੱਕ ਰੌਡ ਤੇ ਇੱਕ ਬਿਨਾ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੈਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ ਉਦੇ ਬਾਰੇ ਵੀ ਰੀਵील ਕਰਨਗੇ ਤੇ ਕਾਫੀ ਸਾਡੇ ਮਕਦਮੇ ਜਿਹੜੇ ਪਹਿਲਾਂ ਦਰਜ ਹੋਏ ਆ ਉਹ ਵੀ ਸੋਲਵ ਕਰਨਗੇ। ਥੈਂਕ ਯੂ। ਸਰ ਜੀ ਮੋਟਰਸਾਈਕਲ ਤੇ ਕੋ ਬ੍ਰਾਹਮਣ ਜਿਹੜਾ ਚੋਰੀ ਦਾ ਜੇ ਕਿਸ ਤਰ੍ਹਾਂ ਉਹ ਹਲੇ ਸਾਨੂੰ ਬਿਨਾ ਨੰਬਰ ਦਾ ਹੋਇਆ। ਉਹ ਅਸੀਂ ਹਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸਾਂਗੇ। ਸਰ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾ ਹੋਇਆ ਵੀ ਨਹੀਂ ਆਇਆ ਜੀ। ਇਹਨਾਂ ਦੇ ਕੋਲੋ ਬੇਸਿਕਲੀ ਸੁਲਤਾਨਪੁਰ ਮਿੰਟ ਏਰੀਆ ਦੇ ਵਿੱਚ ਜ਼ਿਆਦਾ ਲੁੱਟਾ ਹੋ ਕੇ ਕੀਤੀ ਜਾ ਰਹੀ ਸੀ। ਸਰ ਇਹਨਾਂ ਦੀ ਉਮਰ ਕੀ ਹੈਗੀ? ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਹੋਊ। ਇਹ ਕੋ ਕੰਮ ਤੰਦਾ ਕਰਦੇ ਆ ਜੀ ਕਿ ਕੋਈ ਮਤਲਬ ਬਿਲਕੁਲ ਨਹੀਂ ਜਿਹੜੇ 4 ਫੜੇ ਐ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤੰਦਾ ਨਹੀਂ ਕਰਦੇ ਜਿਹੜਾ ਇੱਕ ਐ ਉਹ ਨਟ ਬੋਲਟ ਦੀ ਫੈਕਟਰੀਸ ਕੰਮ ਕਰਦਾ ਫੈਮਿਲੀ ਬੈਕਗ੍ਰਾਉਂਡ ਕੀ ਐ ਸਰ ਅਨੰਦ ਜੀ ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਬਿਲਕੁਲ ਹੀ ਕਰਦੇ ਆ ਜੀ ਸਰ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕਹਿ ਨਹੀਂ ਕੋਈ ਨਾ ਡਰਗ ਡਿਕਟਡ ਹੋਣੀ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਆਲਰੇਡੀ 4 ਮੁਕਦਮੇ ਦਰਜ ਹੈਗੇ ਆ ਸਨਾਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਹੈ ਸਰ ਇਹ ਬੇਸਿਕਲੀ ਤਾ ਕੋਈ ਕੋ ਨਹੀਂ ਵਕ ਵਕ ਲੁੱਟੇ ਨਹੀਂ ਵਕ ਵਕ ਥਾਵਾ ਤੇ ਲੁੱਟੇ ਆ ਉਸੇ ਰਿਕਵਰ ਕੀਤੇ ਇਹਨਾਂ ਕੋਲ ਸੇਰੇ ਨੌਕਰੀ ਕਰਦਾ ਸੀ ਰ ਆਪੂ ਲੁੱਟ ਕਰਦਾ ਸੀ ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ ਬੰਦਾ ਤੁਸੀਂ ਕਹਿ ਰਹੇ ਫੈਕਟਰੀ ਦੀ ਹਾਂਜੀ ਹਾਂਜੀ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁਣਾ ਇੱਥੇ ਕਈ ਵਾਰੀ ਰਾਤੀ ਵੀ ਜੇ ਮੋਬਾਈਲ ਲੁੱਟਦੇ ਸੀ ਫਿਰ ਕੀ ਕਰਦੇ ਸੀ ਮੋਬਾਈਲ ਮੋਬਾਈਲ ਦਾ ਹਾਲੇ ਤੱਕ ਅਸੀਂ ਇਹਨਾਂ ਨੂੰ ਕੀਤਾ ਹਾਲੇ ਤੱਕ ਅਸੀਂ ਰਿਕਵਰ ਕੀਤੇ 10 ਮੋਬਾਈਲ ਤੇ ਹੱਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਅਸੀਂ ਬੰਦ ਕਰੀਏ ਉਹ ਹਾਲੇ ਅਸੀਂ ਚੈੱਕ ਕਰਾਂਦੇ ਮੈਡੀਕਲ ਹਾਲੇ ਖਾਸ ਏਰੀਆ ਟਾਰਗੇਟ ਕਰਦੇ ਹਾਂ ਵੀ ਇਹਨਾਂ ਨੇ ਉਸ ਏਰੀਆ 'ਚ ਜਿਵੇਂ ਇਨਕਾ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ ਸੁਲਤਾਨਵਿੰਦ ਏਰੀਆ ਤੇ ਸੀਟੀ ਡਿਵੀਜ਼ਨ ਏਰੀਆ ਥੋੜਾ ਟਾਰਗੇਟ ਕਰ ਰਹੇ ਨੇ ਵਾਲੇ ਟੋਟਲ ਕਿੰਨੇ ਜਾਨੇ ਹੈਗੇ ਸਨ ਟੋਟਲ 4 ਜਨੇ ਕਿੰਨੀਆਂ ਘਟਨਾਵਾਂ ਦਾ ਕਰ ਚੁੱਕੇ ਸਨ ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰਸ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲੇ ਕਿ 5-7 ਵਾਰਦਾਤਾਂ ਕਰ ਚੁੱਕੇ ਜਿਹੜਾ ਸਰ ਸਪਲੈਂਡਰ ਮਿਲਿਆ ਉਹ ਵੀ ਇਹਨਾਂ ਦਾ ਉਹ ਤਾਂ ਹਲੇ ਵਿਦਾਊਟ ਨੰਬਰ ਮਿਲੇ ਆ ਹਲੇ ਸੀ ਡੀਟੀ ਆਫਿਸ ਤੋਂ ਵੈਰੀਫਾਈ ਕਰਾਉਂਦੇ ਸਰ ਗੈਂਗ ਸੀ ਆਪਸ ਵਿੱਚ ਮਿਲ ਕੇ ਨਾ ਮਾਕਦ ਕਰਦੇ ਸੀ ਕਿ ਹੰਡਲ ਕਰਦੇ ਸੀ ਇਹਨਾਂ ਗੈਂਗ ਹੈ ਕਿ ਜੀ ਚਾਰ ਜਨਾਂ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ ਸਰ ਇਸੇ ਲੰਬੇ ਸਮੇਂ ਤੋਂ ਇਕੱਠੇ ਕਰ ਰਹੇ ਕੰਮ ਉਹ ਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਕੋਈ ਨਹੀਂ ਲੋਕ ਬਹੁਤ ਸਾਰੇ ਦਿਨਾਂ ਦੇ ਨਾਲ ਹੋ ਸਕਦੀ ਹੈ ਜੀ ਕੋਈ ਸਾਹਮਣੇ ਆਇਆ ਕੀ ਵੀ ਮੋਬਾਈਲ ਥੋਕੇ ਵੇਚਦੇ ਕਿੰਨੇ ਸੀ ਨਹੀਂ ਹਲੇ ਤਾਂ ਇਟ ਇਜ਼ ਟੂ अर्ਲੀ ਟੂ ਕਮੈਂਟ ਸਰ ਜਿਹੜੇ ਮੋਬਾਈਲ ਰਿਕਵਰ ਕੀਤੇ ਆ ਇਹਨਾਂ ਦੀਆਂ ਕੰਪਲੇਨਸ ਆਲਰੇਡੀ ਰੈਕ ਹੈ ਗਿਆ ਹੈ ਥਾਣੇ ਦੇ ਵਿੱਚ ਹਾਂਜੀ ਇਹਨਾਂ ਦੇ ਕੰਪਲੀਟਸ ਹੈਗੇ ਤੁਸੀਂ ਕਹਿੰਦੇ 5-7 ਦਰਵਾਜ਼ਾ ਤਾਂ 10 ਮੋਬਾਈਲ ਰਿਕਵਰ ਹੈ ਕਈ ਵਾਰ ਦੋ ਵੀ ਹਾਲੇ ਜਿਹੜੀ ਸਾਨੂੰ ਪਤਾ ਚੱਲਿਆ ਹਾਲੇ 57 ਕੰਪਲੇਂਟਸ ਬਾਰੇ ਪਤਾ ਚੱਲਿਆ ਹਲੇ ਤਾਂ ਇਹਨਾਂ ਦਾ ਮੋਬਾਈਲ ਰਿਕਵਰ ਕੀਤੇ ਹੋਰ ਵੀ ਹਾਲੇ ਸੀਆਲੇ ਕਨਫਰਮ ਕਰਾਂਗੇ ਸਭ ਮੌਜੂਦਾਂ ਨੂੰ ਦੱਸਿਆ ਨਹੀਂ ਕਿ ਆ ਮੋਟਰਸਾਈਕਲ ਹੈ ਨਹੀਂ ਹਲੇ ਡਾਊਟ ਨੰਬਰ ਹੈ ਹਾਲੇ ਇਹਨਾਂ ਨੇ ਦੱਸਿਆ ਨਹੀਂ ਸਰ ਅਕਸਰ ਦੇਖਦੇ ਆ ਇਸ ਕੰਮਾਂ